ਇਹ ਚੀਜ਼ ਦਿਖਾਉਣ ਲੱਗੇ ਆ। ਇੱਥੇ ਜਿਹੜਾ ਭਗਵੰਤ ਮਾਨ ਦੀ ਸਰਕਾਰ ਵਾਰੀ-ਵਾਰੀ ਕਹਿ ਰਹੀ ਸੀ ਵੀ ਅਸੀਂ ਕਿਸਾਨਾਂ ਦੀ ਹਮਦਰਦ ਸਰਕਾਰ ਆ ਜਾਂ ਕਿਸਾਨਾਂ ਨੂੰ ਅਸੀਂ ਮੁਆਵਜ਼ਾ ਦੇ ਰਹੇ ਹਾਂ, ਉਸ ਬਾਰੇ ਤੁਹਾਨੂੰ ਗੱਲਬਾਤ ਕਰਾਣੇ ਆ। ਪਹਿਲਾਂ ਗੁਰਲਾਲ ਸਿੰਘ ਨੂੰ ਆਇਆ ਮੁਆਵਜ਼ਾ ਕਾਫੀ। ਹਾਂਜੀ ਵੀਰ ਜੀ, ਕਿੰਨੇ ਕਿੰਨੇ ਚੈੱਕ ਆਇਆ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਆਹ ਮਾਨ ਸਰਕਾਰ ਨੇ ਸਾਨੂੰ 12-1200 ਰੁਪਏ ਦੇ ਚੈੱਕ ਦਿੱਤੇ ਆ ਜੀ, ਤੇ ਇਹ ਸਾਡੀ ਫਸਲਾਂ ਦੀ ਭਰਪਾਈ ਕੀਤੀ ਏ।
ਉੱਚੀ ਬੋਲ।
ਇਹ 12-1200 ਨਾਲ ਸਾਡਾ ਹੁਣ ਵਧੀਆ ਗੁਜ਼ਾਰਾ।
ਨਰਮਾ ਕਿੰਨਾ ਮਰਿਆ ਸੀਗਾ?
ਨਰਮਾ ਜੀ 4 ਕਿੱਲੇ ਨਰਮਾ ਮਰਿਆ ਜੀ। ਤੇ
4 ਕਿੱਲੇ ਨਰਮਾ ਮਰਿਆ ਤੇ 12-1200 ਰੁਪਏ ਕਿੱਲੇ।
12-1200 ਰੁਪਏ ਦੇ ਚੈੱਕ ਦਿੱਤੇ ਨੇ ਜੀ।
ਠੀਕ ਆ।
ਤੇ ਇਹ ਐਸਡੀਐਮ ਸਾਹਿਬ ਆਏ ਸੀਗੇ ਚੈੱਕ ਵੰਡਣ, ਤੇ ਇਹ ਹੁਣ ਅਸੀਂ ਚੈੱਕ ਲੈ ਕੇ ਜਾਵਾਂਗੇ।
ਕਿਤੇ ਰਾਹ 'ਚ ਲੁੱਟੇ ਗਏ ਤਾਂ ਫਿਰ ਕੌਣ ਬਚਾਊ?
ਉਹੀ ਨਾਲ ਕੋਈ ਦੋ ਚਾਰ ਪਿੰਡੋਂ ਲੈ ਕੇ ਜਾਵਾਂਗੇ ਨਾਲ, ਵੀ ਜਿਹੜਾ ਕੋਈ ਪੈਸਾ ਧੇਲਾ ਲੈ ਕੇ ਜਾਣਾ।
ਮਾਨ ਸਾਹਿਬ ਜ਼ਿੰਮੇਵਾਰ ਨੇ, ਇਹ ਲੁੱਟਿਆ ਗਿਆ ਤਾਂ।
ਜੇ ਇਹ ਕੋਈ ਵੀ ਹੋਵੇ ਨੁਕਸਾਨ ਤੇ ਉਹ ਹੀ ਭਰਪਾਈ ਕਰ ਸਕਦੇ ਨੇ। ਬਹੁਤ ਜ਼ਿਆਦਾ ਕਿਸਾਨਾਂ ਵਾਸਤੇ ਸੋਚਦੇ ਪਏ ਨੇ।
ਹੋਰ ਚੈੱਕ ਇੱਥੇ ਕਿਹਨੂੰ ਮਿਲਿਆ? ਹਾਂ,
ਮੱਲੀਆਂ ਨੂੰ ਦੇ।
ਮਿਲੇ ਤੁਹਾਨੂੰ?
ਨਹੀਂ, ਮੰਦਰ ਨੂੰ ਮਿਲੇ ਨਹੀਂ।
ਹਾਂ, ਕਿਹਨੂੰ? ਓਏ, ਮਿਲੇ ਚੈੱਕ?
ਕਾਹਦਾ?
ਚੈੱਕ ਮਿਲਿਆ?
ਨਾ, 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 ਨਾ।
ਨਰਮੇ ਦੀ ਜਿਹੜੀ
ਚੈੱਕ ਸਾਨੂੰ ਖਾਲੀ ਨਹੀਂ ਦਿੱਸੇ।
ਖਾਲੀ ਵੀ ਨਹੀਂ ਦਿੱਸੇ।
ਇੱਥੋਂ ਪਿੰਡੋਂ ਗਿਆ ਤੇ ਮੱਲੀਆਂ ਦੀ ਢਾਣੀ ਤੀਕਰ ਗਿਆ ਬਸ।
ਅੱਛਾ, ਤੇ ਜਿਹੜਾ ਦੂਜਿਆਂ ਦਾ ਹੋਰ ਨਰਮਾ ਬੀਜਿਆ ਸੀ ਉਹਨਾਂ
ਨਾ, ਕਿਸੇ ਨੂੰ ਨਹੀਂ ਪੁੱਛਿਆ। ਇਸ 5-7 ਕਿੱਲਿਆਂ ਦੇ ਆਏ ਨੇ।
ਠੀਕ ਹੈ, ਆਪਣੇ ਪਿੰਡ।
ਵੀ ਦਨਾਲੇ ਮੋਗੇ ਦਾ ਨੁਕਸਾਨ ਸੀਗਾ ਜੀ ਸਾਰੇ ਦਾ, ਤੇ ਉਹਦੇ ਵਿੱਚੋਂ ਆ ਦੋ ਤਿੰਨਾਂ ਘਰਾਂ ਨੂੰ ਚੈੱਕ ਦੇ ਕੇ ਗਏ ਨੇ।
7 ਕਿੱਲਿਆਂ ਦਾ ਆਇਆ।
ਤੇ ਜਾਂ ਪਿੰਡ ਦੇ ਕੋਲ ਜਿਹੜਾ ਸੀਗਾ ਨਾਲ ਨੁਕਸਾਨ, ਉਹਨਾਂ ਨੂੰ ਮਿਲਿਆ ਚੈੱਕ, ਬਲਦੇਵ ਸਿੰਘ ਸਿੱਧੂ ਨੂੰ। ਤੇ ਬਾਕੀ ਸਾਨੂੰ
ਕੁੱਲ ਮਿਲਾ ਕੇ ਜਿਹੜਾ ਭਗਵੰਤ ਮਾਨ ਤੇ ਗੱਲ ਕਰਦੇ ਆ, ਸਰਕਾਰ ਕਹਿੰਦੀ ਸੀ ਕੁਕੜੀਆਂ ਤੱਕ ਪੈਸੇ ਦੇਣੇ ਨੇ ਅਸੀਂ, ਉਹਦਾ ਕੀ ਰਿਜ਼ਲਟ ਕੱਢਿਆ?
ਇਹ ਸਾਡੇ ਫਸਲ ਦਾ ਨਹੀਂ ਮੁਆਵਜ਼ਾ ਦਿੱਤਾ ਤੇ ਕੁਕੜੀਆਂ ਤੇ ਇਹਨਾਂ ਨੇ ਕਿੱਥੋਂ ਦੇ ਦੇਣੇ? ਇਹਨਾਂ ਨੇ 1200 ਰੁਪਏ ਦਾ ਚੈੱਕ ਆਇਆ ਹੈ।
ਠੀਕ ਹੈ। ਕਿਸਾਨ ਵੀਰੋ, ਆਹ ਹਾਲਾਤ ਜਿਹੜੇ ਪੰਜਾਬ ਸਰਕਾਰ ਦੇ ਸੀ। ਇਸ ਟਾਈਮ ਆਪਾਂ ਝੁਰੜ ਖੇੜੇ ਗੁਰੂ ਘਰ ਦੇ ਵਿੱਚ ਖੜੇ ਆ, ਜਿੱਥੇ ਐਸਡੀਐਮ ਸਾਹਿਬ ਨਾਲ ਸਾਡਾ ਪਟਵਾਰੀ ਸਾਹਿਬ ਆ ਗਿਆ, ਕਿਉਂਕਿ ਇਸ ਟਾਈਮ ਜਿੰਨਾ ਵੀ ਸਾਡੇ ਪਿੰਡ 30% ਨਰਮਾ ਤੇ 30% ਜਿਹੜਾ ਨਰਮਾ ਉਹ 2 ਤੋਂ 2.5 ਕੁਆਂਟਲ ਨਿਕਲਦਾ ਪਿਆ, ਤੇ ਰੇਕ ਕੰਪਨੀ ਦੀ ਨਰਮੇ ਦੀ ਔਸਤ ਹੈਗੀ 12 ਕੁਆਂਟਲ। ਜੇ 12 ਕੁਆਂਟਲ ਚੋਂ 2 ਕੁਆਂਟਲ ਨਰਮਾ ਨਿਕਲਦਾ ਪਿਆ ਤੇ ਔਸਤ ਇਹ ਸਮਝੋ ਵੀ ਰੱਬ ਤੁਹਾਡਾ ਭਲਾ ਕਰੇ, 80% ਖਰਾਬਾ ਸੀਗਾ। ਤੇ ਜਿਹਦੇ ਵਿੱਚੋਂ ਸਾਡੇ ਪਿੰਡ ਦੇ ਦੋ ਤਿੰਨਾਂ ਘਰਾਂ ਨੂੰ ਉਹਨਾਂ ਨੇ ਚੈੱਕ ਦਿੱਤੇ ਨੇ, ਜਿਹੜੀ ਉਹ ਵੀ 12-1200 ਦੇ। ਇਹ ਬਹੁਤ ਨਿੰਦਣਯੋਗ ਹੈ। ਮਾਨ ਸਰਕਾਰ ਨੇ ਬਿਲਕੁਲ ਕਿਸਾਨਾਂ ਦੇ ਨਾਲ ਕੋਝਾ ਮਜ਼ਾਕ ਕੀਤਾ। ਕਿਸਾਨਾਂ ਦੀ ਜਿਹੜੇ ਫਸਲਾਂ ਖਰਾਬ ਹੋਈਆਂ ਸੀ, ਉਹਨਾਂ ਦਾ ਮਜ਼ਾਕ ਉਡਾਇਆ।
ਪ੍ਰੇਮ ਬਾਈ।
ਆ ਗਿਆ, ਕੋਈ ਨਹੀਂ।
16 ਆਈ, 16-5, 16-5।
ਲਿਖੋ ਜੀ।
ਜ਼ਿਆਦਾ ਭਰੀ।
ਸਾਥ ਰੱਖੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਭਰਾਵੋ, ਜਿੱਦਾਂ ਆਪਾਂ ਕਾਲ ਦਿੱਤੀ ਸੀ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਕਿ ਆਪਾਂ ਮੰਡੀ ਦੇ ਵਿੱਚ ਇੱਕ ਵੱਡਾ ਇਕੱਠ ਕਰਾਂਗੇ, ਜੇ ਕਿਤੇ ਕਿਸਾਨਾਂ ਨੂੰ ਮੁਸ਼ਕਲਾਂ ਆਉਂਦੀਆਂ ਹੋਈਆਂ ਤੇ ਉਹਦਾ ਹੱਲ ਕੱਢਾਂਗੇ। ਉਹਦੇ ਤਹਿਤ ਅੱਜ ਜਿਹੜੀ ਆਪਣੀ ਮੀਟਿੰਗ ਹੋਈ, ਇਸ ਟਾਈਮ ਲਾਈਵ ਬੋਲੀ ਚੱਲਦੀ ਪਈ, ਤੁਸੀਂ ਅੱਗੇ ਵੇਖੀ ਵੀ ਹੋਣੀ ਆ। ਉਹਦੇ ਵਿੱਚ ਇੱਕ ਤਾਂ ਪਹਿਲਾਂ ਕਲੀਅਰ ਕੱਟ ਇਹ ਗੱਲ ਆਪਣੀ ਸੈਕਟਰੀ ਸਾਹਿਬ ਤੇ ਜਿਹੜੇ ਇਸ ਟਾਈਮ ਤੇ ਉਹਨਾਂ ਦੇ ਨੁਮਾਇੰਦੇ ਸੀ, ਸੈਕਟਰੀ ਸਾਹਿਬ ਹੈ ਨਹੀਂ ਸੀਗਾ, ਕਲੀਅਰ ਕੱਟ ਏਜੰਸੀਆਂ ਨਾਲ ਵੀ ਹੋਈ ਆ ਤੇ ਮਾਰਕੀਟ ਕਮੇਟੀ ਨਾਲ ਵੀ ਹੋਈ ਆ ਕਿ ਸਾਡੀ ਮੰਡੀ ਦੇ ਵਿੱਚ ਸ਼ੈਲਰ ਮਾਲਕ ਨਹੀਂ ਆਉਣਾ ਚਾਹੀਦਾ ਸਾਡੇ ਝੋਨੇ ਤੇ। ਸਾਡੇ ਝੋਨੇ ਤੇ ਸਿਰਫ ਦੋ ਬੰਦੇ ਹੋਣੇ ਚਾਹੀਦੇ, ਤਿੰਨ ਬੰਦੇ, ਇੱਕ ਕਿਸਾਨ, ਇੱਕ ਮਾਰਕੀਟ ਕਮੇਟੀ ਦਾ ਨੁਮਾਇੰਦਾ ਜਿਹੜਾ ਮੋਇਸਚਰ ਕੱਢਦਾ ਤੇ ਦੂਜੀ ਆ ਜਿਹੜੀ ਏਜੰਸੀ ਆ, ਜਿਹੜਾ 17 ਤੋਂ ਲੈ ਕੇ ਤੇ 16, ਜਿੰਨੇ ਉੱਤੇ ਪੁਆਇੰਟ ਆਉਂਦੇ 18 ਦੇ ਅੰਡਰ ਤੱਕ ਉਹ ਝੋਨਾ ਖਰੀਦਣਗੇ। ਉਸ ਤਹਿਤ ਅਸੀਂ ਦੂਜਾ ਨੰਬਰ ਇਹ ਆ ਵੀ ਜਿਹੜੀ ਉਹਨਾਂ ਦੀ ਮਸ਼ੀਨ ਆ, ਜਿਹੜੀ ਡੱਬੇ ਵਾਲੀ ਮਸ਼ੀਨ ਲਈ ਫਿਰਦੇ ਆ, ਉਹਦੇ ਵਿੱਚ 2 ਤੋਂ ਲੈ ਕੇ 2.5 ਜਿਹੜਾ ਮੋਇਸਚਰ ਹੈ ਉਹ ਗਲਤ ਆਉਂਦਾ ਹੈ। ਜਿਹੜੀ ਹੈਗੀ ਆ ਮਾਰਕੀਟ ਕਮੇਟੀ ਦੀ ਮਸ਼ੀਨ, ਉਹਦੇ ਵਿੱਚ ਜਿਹੜਾ ਮੋਇਸਚਰ ਆ ਬਿਲਕੁਲ 17 ਆਉਂਦਾ, ਸਹੀ ਆਉਂਦਾ, ਦੂਜੇ ਵਿੱਚ ਵੱਧ ਆਉਂਦਾ। ਇਸ ਕਰਕੇ ਸਾਰੇ ਕਿਸਾਨਾਂ ਨੂੰ ਇਹ ਬੇਨਤੀ ਆ ਕਿ ਜੇ ਤਾਂ ਤੁਸੀਂ ਇਕੱਠੇ ਰਹੋਗੇ, ਤੁਸੀਂ ਦੇਖਿਆ ਹੋਣਾ ਵੀ ਅੱਜ ਥੋੜ੍ਹੇ ਦਿਨਾਂ ਦਾ ਮਾਹੌਲ ਜਿਹੜਾ ਹੈਗਾ ਇੱਕ ਵਧੀਆ ਹੋ ਗਿਆ ਵੀ ਮੰਡੀ ਦੇ ਵਿੱਚ ਵੀ ਝੋਨਾ ਖਰੀਦਣ ਲੱਗ ਪਏ ਜਿੱਦਣ ਦੇ ਤੁਸੀਂ ਜਾਗਰੂਕ ਹੋਏ ਹੋ। ਜੇ ਤੁਸੀਂ ਜਾਗਰੂਕ ਰਹੋਗੇ ਤੇ ਝੋਨਾ ਵਿਕੇਗਾ। ਜੇ ਤੁਸੀਂ ਥੋੜ੍ਹਾ ਵੀ ਵੇਸਲਾਪਨ ਤੁਸੀਂ ਕਰ ਦਿੱਤਾ ਤੇ ਇਹੀ ਝੋਨਾ ਜਿਹੜਾ ਹੈਗਾ, ਰੱਬ ਤੁਹਾਡਾ ਭਲਾ ਕਰੇ, ਏਦਾਂ ਹੀ ਤੁਹਾਡੀਆਂ ਕਾਟਾਂ ਲੱਗਣਗੀਆਂ, ਏਦਾਂ ਹੀ ਤੁਹਾਡਾ ਝੋਨਾ ਰੁਲੇਗਾ। ਇਸ ਕਰਕੇ ਤੁਹਾਨੂੰ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਕਾਟ ਨਹੀਂ ਦੇਣੀ ਕਿਸੇ ਨੇ। ਜੇ ਕੋਈ ਕਾਟ ਮੰਗਦਾ ਹੈ ਤੇ ਤੁਸੀਂ ਲਿਖਤੀ ਸ਼ਿਕਾਇਤ ਕਿਸੇ ਯੂਨੀਅਨ ਨੂੰ ਕਰ ਸਕਦੇ ਹੋ, ਲਿਖਤੀ ਸ਼ਿਕਾਇਤ ਤੁਸੀਂ ਸੈਕਟਰੀ ਨੂੰ ਕਰ ਸਕਦੇ ਹੋ, ਲਿਖਤੀ ਸ਼ਿਕਾਇਤ ਚੇਅਰਮੈਨ ਨੂੰ ਕਰ ਸਕਦੇ ਹੋ, ਲਿਖਤੀ ਸ਼ਿਕਾਇਤ ਮਾਰਕੀਟ ਕਮੇਟੀ ਦੇ ਅਫਸਰਾਂ ਨੂੰ ਕਰ ਸਕਦੇ ਹੋ। ਇਹੀ ਬੇਨਤੀ ਹੈ, ਬਾਕੀ ਨਿਰਮਲ ਤੁਹਾਡੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹਨਾਂ ਹੀ ਮਸਲਿਆਂ ਤੇ ਹੋਏ ਸੀਗੇ ਵੀ ਜਿਹੜਾ ਝੋਨੇ ਦੀ ਖਰੀਦ ਆ ਜਿਹੜੀ, ਉਹ ਸਹੀ ਤਰੀਕੇ ਨਾਲ ਨਹੀਂ ਹੋ ਰਹੀ ਸੀਗੀ, ਕਿਉਂਕਿ 2-3 ਦਿਨ ਹੋ ਗਏ ਮੰਡੀ 'ਚ ਚੱਕਰ ਲਾਉਂਦਿਆਂ ਨੂੰ। ਤੇ ਅੱਜ ਫੇਰ ਸਾਡੀ ਇਹ ਗੱਲ ਹੋਈ ਆ ਵੀ ਭਾਈ 17 ਤੋਂ ਪਲੱਸ, ਮਤਲਬ 18 ਤੋਂ ਥੱਲੇ ਤੇ 17 ਤੋਂ ਪਲੱਸ ਜਿੰਨਾ ਝੋਨਾ ਹੈ, ਉਹ ਚੱਕਿਆ ਜਾਊਗਾ। ਤੇ ਮਾਰਕੀਟ ਕਮੇਟੀ ਦੇ ਨੁਮਾਇੰਦੇ ਤੇ ਇੰਸਪੈਕਟਰ, ਜਿਹੜੇ ਏਜੰਸੀਆਂ ਦੇ ਇੰਸਪੈਕਟਰ ਹੈ, ਉਹ ਮੌਜੂਦ ਹੋਣਗੇ। ਸ਼ੈਲਰ ਵਾਲਾ ਇੱਥੇ ਕੋਈ ਮੌਜੂਦ ਨਹੀਂ ਹੋਣਾ ਚਾਹੀਦਾ। ਕਿਸੇ ਵੀ ਢੇਰੀ ਤੇ ਸ਼ੈਲਰ ਵਾਲੇ ਦਾ ਕੋਈ ਹੱਕ ਨਹੀਂਗਾ ਵੀ ਸ਼ੈਲਰ ਵਾਲਾ ਇੱਥੇ ਆ ਕੇ ਸਾਡੇ ਕਿਸਾਨ ਦੀ ਜਿਹੜੀ ਜਿੰਸ ਆ ਉਹਨੂੰ ਠੁੱਡੇ ਮਾਰੇ ਜਾਂ ਉਹਨੂੰ ਵੇਖ ਕੇ ਉਹ ਨਖਰੇਬਾਜ਼ੀ ਕਰੇ, ਉਹਦਾ ਕੋਈ ਅਧਿਕਾਰ ਨਹੀਂਗਾ, ਕਿਉਂਕਿ ਏਜੰਸੀਆਂ ਨੇ ਪਾਸ ਕਰਨਾ ਹੈ, ਮਾਰਕੀਟ ਕਮੇਟੀ ਨੇ ਮੋਇਸਚਰ ਚੈੱਕ ਕਰਾਉਣਾ, ਉਹਨਾਂ ਦੀਆਂ ਮਸ਼ੀਨਾਂ ਨਾਲ ਮੋਇਸਚਰ ਚੈੱਕ ਹੋਣਾ ਹੈ, ਤਾਂ ਸ਼ੈਲਰ ਵਾਲਿਆਂ ਦਾ ਇੱਥੇ ਕੋਈ ਕੰਮ ਨਹੀਂਗਾ। ਤੇ ਸ਼ੈਲਰ ਵਾਲਿਆਂ ਨੂੰ ਸਾਡੀ ਚੇਤਾਵਨੀ ਵੀ ਹੈ, ਜੇ ਕੋਈ ਇੱਥੇ ਪਾਇਆ ਗਿਆ ਤੇ ਮਾਰਕੀਟ ਕਮੇਟੀ 'ਚ ਵੀ ਅਸੀਂ ਕਹਿ ਕੇ ਆਏ ਹਾਂ ਵੀ ਮਾਰਕੀਟ ਕਮੇਟੀ ਵਾਲੇ ਵੀ ਉਹਨਾਂ ਤੇ ਕਾਰਵਾਈ ਕਰਨ, ਤੇ ਜੇ ਕੋਈ ਉਹਨਾਂ ਦੇ ਸ਼ੈਲਰ ਵਾਲਾ ਇੱਥੇ ਪਾਇਆ ਜਾਂਦਾ, ਜ਼ਿਮੀਂਦਾਰ ਉਹਨਾਂ ਨਾਲ ਕੋਈ ਮਿਸਬਿਹੇਵ ਹੁੰਦਾ, ਉਹ ਆਪਦੇ ਬਿਹੇਵੀਅਰ ਦੇ ਉਹ ਆਪ ਨੁਮਾਇੰਦੇ ਤੇ ਇੰਸਪੈਕਟਰ, ਜਿਹੜੇ ਏਜੰਸੀਆਂ ਦੇ ਇੰਸਪੈਕਟਰ ਹੈ, ਉਹ ਮੌਜੂਦ ਹੋਣਗੇ। ਸ਼ੈਲਰ ਵਾਲਾ ਇੱਥੇ ਕੋਈ ਮੌਜੂਦ ਨਹੀਂ ਹੋਣਾ ਚਾਹੀਦਾ। ਕਿਸੇ ਵੀ ਢੇਰੀ ਤੇ ਸ਼ੈਲਰ ਵਾਲੇ ਦਾ ਕੋਈ ਹੱਕ ਨਹੀਂਗਾ ਵੀ ਸ਼ੈਲਰ ਵਾਲਾ ਇੱਥੇ ਆ ਕੇ ਸਾਡੇ ਕਿਸਾਨ ਦੀ ਜਿਹੜੀ ਜਿੰਸ ਆ ਉਹਨੂੰ ਠੁੱਡੇ ਮਾਰੇ ਜਾਂ ਉਹਨੂੰ ਵੇਖ ਕੇ ਉਹ ਨਖਰੇਬਾਜ਼ੀ ਕਰੇ, ਉਹਦਾ ਕੋਈ ਅਧਿਕਾਰ ਨਹੀਂਗਾ, ਕਿਉਂਕਿ ਏਜੰਸੀਆਂ ਨੇ ਪਾਸ ਕਰਨਾ ਹੈ, ਮਾਰਕੀਟ ਕਮੇਟੀ ਨੇ ਮੋਇਸਚਰ ਚੈੱਕ ਕਰਾਉਣਾ, ਉਹਨਾਂ ਦੀਆਂ ਮਸ਼ੀਨਾਂ ਨਾਲ ਮੋਇਸਚਰ ਚੈੱਕ ਹੋਣਾ ਹੈ, ਤਾਂ ਸ਼ੈਲਰ ਵਾਲਿਆਂ ਦਾ ਇੱਥੇ ਕੋਈ ਕੰਮ ਨਹੀਂਗਾ। ਤੇ ਸ਼ੈਲਰ ਵਾਲਿਆਂ ਨੂੰ ਸਾਡੀ ਚੇਤਾਵਨੀ ਵੀ ਹੈ, ਜੇ ਕੋਈ ਇੱਥੇ ਪਾਇਆ ਗਿਆ ਤੇ ਮਾਰਕੀਟ ਕਮੇਟੀ 'ਚ ਵੀ ਅਸੀਂ ਕਹਿ ਕੇ ਆਏ ਹਾਂ ਵੀ ਮਾਰਕੀਟ ਕਮੇਟੀ ਵਾਲੇ ਵੀ ਉਹਨਾਂ ਤੇ ਕਾਰਵਾਈ ਕਰਨ, ਤੇ ਜੇ ਕੋਈ ਉਹਨਾਂ ਦੇ ਸ਼ੈਲਰ ਵਾਲਾ ਇੱਥੇ ਪਾਇਆ ਜਾਂਦਾ, ਜ਼ਿਮੀਂਦਾਰ ਉਹਨਾਂ ਨਾਲ ਕੋਈ ਮਿਸਬਿਹੇਵ ਹੁੰਦਾ, ਉਹ ਆਪਦੇ ਬਿਹੇਵੀਅਰ ਦੇ ਉਹ ਆਪ ਜ਼ਿੰਮੇਵਾਰ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।